ਅੱਛਾ ਭਾਜੀ, ਤੁਸੀਂ ਨਾ ਹੁਣੀ ਗੱਲ ਕਰ ਰਹੇ ਸੀਗੇ ਭਿੰਡਰਾਂ ਵਾਲੇ ਦੀ, ਹਨਾ?
ਹਾਂਜੀ।
ਮੇਰੇ ਤਾਂ ਤੁਹਾਨੂੰ ਮੈਂ ਬੋਦਰ ਕੀਤਾ, ਮੈਂ ਇੱਕ ਤੁਹਾਨੂੰ ਉਹਦੇ ਬਾਰੇ ਫੈਕਟ ਦੱਸਦਾ। ਆਪਣੇ 93 ਚ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਕੀ ਹਾਲਾਤ ਸੀਗੇ।
ਹਾਂਜੀ।
ਮੈਂ ਨਾ 93 ਦੇ ਵਿੱਚ ਨਵਾਂ ਨਵਾਂ ਟਰੱਕ ਚਲਾਉਣਾ ਸ਼ੁਰੂ ਕੀਤਾ, ਕੈਲੀਫੋਰਨੀਆ ਵਾਲਿਆਂ ਨੂੰ ਪਤਾ, I think 92 last ਜਾਂ 93 ਦੇ ਵਿੱਚ ਭਿੰਡਰਾਂ ਵਾਲੇ ਦੀ ਘਰ ਵਾਲੀ ਵੀਜ਼ੇ ਤੇ ਅਮਰੀਕਾ ਆਈ ਸੀ। ਵਾਟਸਨਵਿਲ ਦੇ ਬਹੁਤ ਵੱਡੀ ਆਪਣੇ ਦੇਸੀਆਂ ਦੀ ਟਰੱਕਾਂ ਦੀ ਕੰਪਨੀ ਸੀ, ਮੈਂ ਨਾਂ ਕੀ ਲੈਣਾ।
ਹੂੰ
ਮਤਲਬ ਕਿ ਉਸ ਵੇਲੇ ਵੀ ਸਾਡੇ ਤੇ ਭੂਤ ਸਵਾਰ ਹੁੰਦਾ ਸੀਗਾ, ਹਨਾ?
ਹੂੰ।
ਤੇ ਅਸੀਂ ਵੀ ਮਾਤਾ ਜੀ ਮਾਤਾ ਜੀ ਕਰਦੇ ਫਿਰਦੇ ਸੀ। ਸਾਨੂੰ ਪਤਾ ਲੱਗਿਆ ਮਾਤਾ ਜੀ ਉਸ ਵੇਲੇ ਜੋ ਸਾਨੂੰ ਸੁਣਨ ਚ ਆਇਆ ਸੀ, ਹੁਣ ਮੈਨੂੰ ਇਹਦੇ ਐਗਜ਼ੈਕਟ ਤਾਂ ਨਹੀਂ ਪਤਾ ਹੈਗਾ, ਵੀ ਉਹਨਾਂ ਕਹਿੰਦੇ ਬਿਮਾਰ ਆ, ਬਿਮਾਰ ਦੇ ਚੱਕਰ 'ਚ ਨਾ ਅਮਰੀਕਾ ਇਲਾਜ ਕਰਾਉਣ ਆਏ ਸੀਗੇ।
ਹਾਂਜੀ। ਹਾਂਜੀ।
ਤੇ ਮਤਲਬ ਕਿ ਜਦੋਂ ਹੁਣ ਆਪਾਂ ਤਸਵੀਰ ਦਾ ਨਾ ਇੱਕ ਪਾਸਾ, ਹਮੇਸ਼ਾ ਦੋ ਪਾਸੇ ਹੁੰਦੇ ਸੀ ਜ਼ਿੰਦਗੀ 'ਚ ਨਾ, ਇੱਕ ਪਾਸਾ ਹੀ ਦੇਖਿਆ ਸੀ।
ਆਹ।
ਆ ਜਦੋਂ ਹੁਣ ਤੁਹਾਡੇ ਵੀ ਪ੍ਰੋਗਰਾਮ ਸੁਣਦੇ ਰਹੇ ਆ, ਮਤਲਬ ਕਿ ਹੁਣ 25-30 ਸਾਲਾਂ ਬਾਅਦ ਦਿਮਾਗ ਕੰਮ ਕਰਨਾ ਸ਼ੁਰੂ ਕੀਤਾ ਵੀ ਯਾਰ ਹੱਦ ਹੋ ਗਈ। ਉਸ ਵੇਲੇ ਪੰਜਾਬ 'ਚ ਪੀਕ ਤੇ ਸੀਗਾ, ਦੁਨੀਆ ਮਰ ਰਹੀ ਸੀ, ਹਨਾ? ਤੇ ਜਿਹਦੇ ਕਰਕੇ ਮਰ ਰਹੀ ਸੀ, ਇੱਕੋ ਇੱਕ ਬੰਦਾ ਜਿਹਦੇ ਡਿਸੀਜਨ ਕਰਕੇ ਇੰਨਾ ਕੁਝ ਹੋਇਆ, ਹਨਾ? ਤੇ ਉਹਦੀ ਘਰ ਵਾਲੀ ਨੂੰ ਵੀਜ਼ਾ ਕਿੱਦਾਂ ਮਿਲ ਗਿਆ ਯਾਰ, ਉਹ ਬਾਹਰ ਕਿੱਦਾਂ ਤੁਰੀ ਫਿਰਦੀ ਸੀ?
ਨਾਲੇ ਬਾਕੀਆਂ ਨੂੰ ਕਹਿੰਦੇ ਵੀ ਅੰਮ੍ਰਿਤਸਰ ਦੇ ਸਰੋਵਰ ਚ ਨਹਾਓ, ਅਰਦਾਸ ਕਰੋ, ਸਾਰੀਆਂ ਬਿਮਾਰੀਆਂ ਦਾ ਇਲਾਜ ਹੁੰਦਾ।
ਨਹੀਂ ਚਲੋ ਉਹ ਵੀ ਲਾ ਲਓ, ਮਤਲਬ ਕਿ ਉਹ ਜਿਹੜਾ ਬੰਦਾ ਨੇ ਗਦਰ ਮਚਾ ਰੱਖਿਆ, ਕਹਿੰਦੇ ਵੀ ਸਰਕਾਰ ਨੇ ਉਹਦੇ ਆਰਮੀ ਐਕਸ਼ਨ ਕਰਨਾ ਪਿਆ, ਤੇ ਉਹਦੀ ਵਾਈਫ ਨੂੰ ਵੀਜ਼ਾ ਮਿਲ ਗਿਆ,
ਆਹ। ਵੀ ਖੁੱਲੇ ਘੁੰਮੋ ਫਿਰੋ ਤੁਸੀਂ, ਮਜ਼ੇ ਕਰੋ ਦੁਨੀਆ 'ਚ ਤੁਸੀਂ, ਬਾਕੀਆਂ ਨੂੰ।
ਉਹ ਵੀ 93 ਦੇ ਵਿੱਚ।
ਆਹ।
ਮਤਲਬ ਕਿ ਕਿਸੇ ਵੀ, ਇਹ ਤਾਂ ਅੱਖੀ ਦੇਖੀ ਗੱਲ ਆ, ਮੈਂ ਮਤਲਬ ਕਿ ਉਹਨੂੰ ਮਿਲਿਆ ਤੇ ਉਹਨੂੰ ਮੈਂ ਇੱਕ ਘਰ ਤੋਂ ਦੂਜੇ ਘਰ ਟਰਾਂਸਪੋਰਟ ਕੀਤਾ ਹੋਇਆ ਆਪਣੀ ਗੱਡੀ ਦੇ ਵਿੱਚ, ਮੀਨਸ ਗੱਡੀ ਉਹਨਾਂ ਦੀ ਸੀ, ਮੈਂ ਉਹਨਾਂ ਦਾ ਡਰਾਈਵਰ ਸੀਗਾ, ਮੀਨਸ ਟਰੱਕ ਚਲਾਉਂਦਾ ਸੀ, ਨਵਾਂ ਨਵਾਂ ਸ਼ੁਰੂ ਕੀਤਾ ਸੀ, ਵੀ ਆ ਜਾ ਫਲਾਣੇ ਦੇ ਘਰ ਮਾਤਾ ਜੀ ਨੂੰ ਲੈ ਜਾ, ਹਨਾ।
ਹੂੰ ਹੂੰ
ਉਹ ਹੁਣ ਸਾਡਾ ਦਿਮਾਗ ਕੰਮ ਕਰਨਾ ਸ਼ੁਰੂ ਕੀਤਾ, ਭਾਈ ਜੇ ਕਿਸੇ ਨੂੰ ਵਹਿਮ ਆ ਨਾ, ਕਈ ਵਾਰ ਭਗਤ ਭੁਗਤ ਵੀ ਉਹਨਾਂ ਦੇ ਸੁਣਦੇ ਹੁੰਦੇ ਆ, ਇੰਡੀਆ 'ਚ RTI ਪਵਾ ਕੇ ਮੇਰੀ ਇਨਫੋਰਮੇਸ਼ਨ ਕਢਵਾ ਲਓ ਵੀ ਵਾਕਿਆ ਉਹਨੂੰ ਵੀਜ਼ਾ ਲੱਗਿਆ ਸੀ, ਅਮਰੀਕਾ ਆਈ ਸੀ ਕਿ ਨਹੀਂ ਆਈ ਸੀ।
ਹੂੰ ਹੂੰ। ਪਤਾ ਹੈ ਨਾ, ਸਾਰਿਆਂ ਨੂੰ ਪਤਾ ਹੀ ਆ ਵੀਰ।
ਨਹੀਂ, ਜਿਹਨਾਂ ਨੂੰ ਨਹੀਂ ਪਤਾ, ਮੀਨਸ ਉਹਨਾਂ ਨੂੰ ਤਾਂ ਪਤਾ, ਬੇਸ਼ਰਮਾਂ ਨੂੰ ਤਾਂ ਪਤਾ ਹੀ ਹੁੰਦਾ ਵੀ ਅਸੀਂ ਕੀ ਕੰਮ ਕਰਦੇ ਹਾਂ ਜਾਂ ਕਿਸ ਜੋਗੇ ਹਾਂ।
ਨਾ ਨਾ, ਤੁਸੀਂ ਬੇਅੰਤ ਸਿੰਘ ਜਿਹਨੇ ਇੰਦਰਾ ਗਾਂਧੀ ਦਾ ਕਤਲ ਕੀਤਾ,
ਮੈਂ ਵੈਸੇ ਗੱਲ ਕਰ ਰਿਹਾ। ਹਾਂਜੀ ਹਾਂਜੀ
ਉਹਦਾ ਮੁੰਡਾ ਆਸਟ੍ਰੇਲੀਆ, ਇੱਥੇ ਦੁਨੀਆ ਦੇ ਸਾਰੇ ਕੰਟਰੀਆਂ 'ਚ ਘੁੰਮਦਾ, ਇੰਡੀਆ ਜਾ ਕੇ ਆਉਂਦਾ ਸਾਲ ਦੀ ਸਾਲ।
ਹਾਂਜੀ ਹਾਂਜੀ
ਸਤਵੰਤ ਸਿੰਘ ਦਾ ਟੱਬਰ ਇੱਥੇ ਨਿਊਜ਼ੀਲੈਂਡ ਵਿੱਚ ਆ।
ਹਾਂਜੀ।
ਉਹ ਇੰਡੀਆ ਇਦਾਂ ਚੱਲ ਜਾਂਦੇ ਆ, ਜਾਣੀ ਕਈ ਵਾਰ ਸਾਲ 'ਚ ਤਿੰਨ ਤਿੰਨ ਗੇੜੇ ਲੱਗੇ ਹੁੰਦੇ ਆ ਇਦਾਂ ਪੇ ਇਦਾਂ। ਮੰਨ ਲਓ ਦਸੰਬਰ 'ਚ ਜਾ ਕੇ ਆਏ, ਮਾਰਚ ਵਿੱਚ ਫੇਰ ਬੰਦਾ ਦੇਖਦਾ ਵੀ ਅੱਛਾ ਉਹ ਫਲਾਣੇ ਦੇ ਵਿਆਹ ਤੇ ਉੱਤੇ, ਅੱਛਾ ਇਲੈਕਸ਼ਨ ਆ, ਸੁਖਬੀਰ ਬਾਦਲ ਦੇ ਨਾਲ ਘੁੰਮਦੇ ਆ।
ਨੋ, ਬਿਲਕੁਲ।
ਵੀ ਸਾਲ ਦੇ ਚਾਰ ਚਾਰ ਚੱਕਰ ਇੰਦਰਾ ਗਾਂਧੀ ਏਅਰਪੋਰਟ ਤੋਂ ਉੱਤਰ ਕੇ।
ਜਿਹਨੂੰ ਕਹਿੰਦੇ ਆ ਵੀ ਇਹਨਾਂ ਨੇ ਇੰਦਰਾ ਗਾਂਧੀ ਮਾਰੀ ਸੀ ਤੇ 30,000 ਬੰਦਾ, ਉਹ ਅਜੇ ਵਿਧਵਾਵਾਂ ਕਲੋਨੀਆਂ ਬਣੀਆਂ ਆ, ਉਹਨਾਂ ਨੂੰ ਅਜੇ ਮੁਆਵਜ਼ੇ ਨਹੀਂ ਮਿਲੇ, ਬੰਦਿਆਂ ਨੂੰ ਸਜ਼ਾਵਾਂ ਨਹੀਂ ਮਿਲੀਆਂ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਇਹ ਮਜ਼ੇ ਕਰਦੇ ਫਿਰਦੇ ਆ ਇਹਨਾਂ, ਜਾਣੀ ਕਿੱਦਾਂ ਏਅਰਪੋਰਟ ਤੇ ਰੋਕਦਾ ਨਹੀਂ ਕੋਈ, ਕਹਿੰਦਾ ਨਹੀਂ ਕੋਈ ਭਾਈ ਇਹ ਬੰਦੇ ਆ, ਇਹਨਾਂ ਨੂੰ ਰੋਕੋ, ਇਹਨਾਂ ਨੂੰ ਜਾਣ ਨਹੀਂ ਦੇਣਾ, ਚੜ੍ਹਨ ਨਹੀਂ ਦੇਣਾ ਅਸੀਂ।
ਬਸ ਜੀ ਸਰਿਆ ਹੀ ਪਿਆ। ਹੁਣ ਜਿੱਦਾਂ ਆ ਪੰਜਾਬ ਦੇ ਤੁਸੀਂ ਹੜ੍ਹਾਂ ਦੀ ਗੱਲ ਕਰ ਰਹੇ ਸੀਗੇ, ਆ ਸੇਮ ਚੱਕਰ ਸਾਡੇ 15 ਦਿਨ ਪਹਿਲਾਂ ਨਾ ਅਮਰੀਕਾ ਹੋ ਕੇ ਹਟਿਆ, ਲਾਲਾ ਲਾਲਾ ਕਰਾਤੀ ਜਦੋਂ ਉਹਨੇ ਡਰਾਈਵਰ ਨੇ ਬੰਦੇ ਮਾਰੇ ਸੀਗੇ ਹਨਾ, ਵੀ ਪੈਸੇ ਕੋਈ ਇਕੱਠੇ ਕਰਕੇ ਤੁਹਾਡੇ ਇਲਾਕੇ 'ਚ ਕੋਈ ਰਹਿੰਦੀ ਬੀਬੀ ਉਹ ਇਕੱਠੇ ਕਰਕੇ ਲੈ ਗਈ। ਹੁਣ ਟੌਪਿਕ ਪੰਜਾਬ ਦਾ ਚੱਲ ਪਿਆ, ਮਤਲਬ ਕਿ ਇਹਨਾਂ ਨੂੰ ਕੋਈ ਮੁੱਦਾ ਚਾਹੀਦਾ ਹੁੰਦਾ ਆਪਣਾ ਸ਼ੋਸ਼ਣ ਆਪ ਕਰਾਉਣ ਲਈ, ਇਹਨਾਂ ਦਾ ਕੋਈ ਕੁਛ ਨਹੀਂ ਹੋ ਸਕਦਾ ਭਾਜੀ।
ਮੁੱਦਾ ਬਸ ਬਸ ਉਹ ਜਿਹੜੇ ਦੇਣੇ ਵਾਲੇ ਆ ਨਾ, ਦੇਣੇ ਵਾਲੇ ਤਾਂ ਇੰਨੇ ਕਾਹਲੇ ਬੈਠੇ ਆ ਨਾ ਇਦਾਂ।
ਹਾਂਜੀ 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 ਭਾਜੀ।
ਠੀਕ ਹੈ, ਉਹ ਪੁਰਾਣੀਆਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਵੀ ਜਦੋਂ ਕਿਤੇ ਕਿਤੇ ਨਾ ਇਦਾਂ, ਮੈਨੂੰ ਉਹ ਯਾਦ ਨਹੀਂ ਇੱਕ ਫਿਲਮ, ਉਹ 'ਚ ਮੁੰਡਾ ਹੀਰੋ ਆ, ਉਹ ਜਾਣੀ ਉਹ ਗਲੀ 'ਚੋਂ ਲੰਘਦਾ
ਹਾਂਜੀ ਹਾਂਜੀ
ਤੇ ਜਨਾਨੀਆਂ ਬਾਹਰ ਖੜੀਆਂ ਇਦਾਂ ਛੇੜਦੀਆਂ, ਜਾਣੀ ਉਹਨੂੰ ਇਦਾਂ ਇਦਾਂ ਉਹਨੂੰ ਜਾਣ ਨਹੀਂ ਦਿੰਦੀਆਂ ਅੰਦਰ।
ਹਾਂਜੀ।
ਠੀਕ ਹੈ, ਮਤਲਬ ਇਦਾਂ ਇਦਾਂ ਖਿੱਚਦੇ ਨਾ ਇਦਾਂ ਤੂੰ ਜਾਣੀ ਗਾਹਕ ਲੱਭਦੇ ਫਿਰਦੇ ਆ ਇਦਾਂ,
ਹਾਂ, ਬਿਲਕੁਲ ਸਹੀ ਗੱਲ ਹੈ ਭਾਜੀ।
ਸਾਨੂੰ ਲੁੱਟਣੇ ਵਾਲਾ ਮਿਲੇ ਸਾਨੂੰ ਕੋਈ।
ਉਹਨਾਂ ਨੂੰ ਦੇਖੋ, ਉਹਨਾਂ ਨੂੰ ਵੀ ਪਤਾ ਆ ਹਨਾ। ਮੇਰੇ ਵੀ ਇੱਕ ਦੋ ਅੱਛੇ ਕਲੋਜ਼ ਯਾਰ ਦੋਸਤ ਹੈਗੇ ਬਾਬੇ ਨੇ ਅੱਜ ਕੱਲ ਪੰਜਾਬ ਦੇ ਵਿੱਚ ਚੰਗੇ ਤਕੜੇ।
ਹੂੰ
ਉਹ ਅਸੀਂ ਨਾ ਇੱਕ ਦਿਨ ਆਪਸ 'ਚ ਬੈਠੇ ਹਨਾ ਤੇ ਗੱਲਾਂ ਕਰਨ ਲੱਗ ਗਏ ਹਨਾ। ਉਹ ਹੁਣ ਆਪਣੇ ਤਾਂ ਹੁਣ ਭਾਈ ਬੰਦ ਸੀਗੇ ਹਨਾ, ਤੇ ਹੁਣ ਉਹਨਾਂ ਦੇ ਕੰਮ ਵਧੀਆ ਚੱਲਦੇ ਆ, ਤੇ ਉਹ ਵੀ ਸੋਫੇ ਤੇ ਬੈਠਾ ਤੇ ਮੈਂ ਵੀ ਸੋਫੇ ਤੇ ਬੈਠਾ, ਮੂਹਰੇ ਜਨਤਾ ਬੈਠੀ ਥੱਲੇ ਹਨਾ। ਕਈਆਂ ਨੂੰ ਮਤਲਬ ਕਿ ਮੈਨੂੰ ਵੀ ਸ਼ਰਮ ਆਵੇ, ਕਈਆਂ ਜਿੱਦਾਂ ਬੁੜੀਆਂ ਬੜੀਆਂ ਬਜ਼ੁਰਗ ਆਣ, ਉਹ ਜਿੱਦਾਂ ਬਾਬੇ ਦੇ ਪੈਰੀਂ ਹੱਥ ਲਾਉਣ, ਤਾਂ ਮੇਰੇ ਵੱਲ ਨੂੰ ਹੋ ਜਾਣ ਵੀ ਇਹ ਵੀ ਸੋਫੇ ਦੇ ਬਰਾਬਰ ਬੈਠਾ, ਮਤਲਬ ਕਿ ਵੀ ਇਹ ਵੀ ਕੋਈ ਸ਼ੈ ਹੋਊਗੀ ਹਨਾ।
ਹੂੰ ਹੂੰ
ਤੇ ਵੀ ਬਾਕੀ ਤਾਂ ਚੰਗੇ ਚੰਗੇ ਬੰਦੇ ਥੱਲੇ ਬੈਠੇ ਸੀਗੇ, ਤੇ ਮਤਲਬ ਕਿ ਮੈਨੂੰ ਹੀ ਸ਼ਰਮ ਆਇਆ ਕਰ ਵੀ ਮੇਰੇ ਵੱਲ ਨੂੰ ਵੀ ਬੀਬੀਆਂ ਵੀ ਮੇਰੀ ਮਾਂ ਦੇ ਮੁਤਾਬਕ ਮੇਰੇ ਪੈਰੀਂ ਹੱਥ ਲਾਉਣ ਨੂੰ ਤੁਰੀਆਂ।
ਹੂੰ
ਮਤਲਬ ਉੱਥੋਂ ਮੈਂ ਦੇਖਿਆ ਵੀ ਇਹ ਲੋਕਾਂ ਦਾ ਕੀ ਬੁਰਾ ਹਾਲ ਹੈ ਹਨਾ, ਮਾਨਸਿਕਤਾ ਦਾ। ਜਿਹੜਾ ਪੁਆਇੰਟ ਤੁਹਾਨੂੰ ਮੈਂ ਦੱਸਣ ਲੱਗਾ ਸੀ, ਮੈਂ ਉਹਨਾਂ ਗੱਲਾਂ ਕਰਦੇ ਕਰਦੇ ਨਾ ਗੱਲ ਕਰਨੀ ਸ਼ੁਰੂ ਕਰ ਦਿੱਤੀ ਵੀ ਆਹ ਕੰਮ ਨਾ ਏਦਾਂ ਨਹੀਂ, ਤੂੰ ਏਦਾਂ ਕਰ, ਇੰਨੇ ਪੈਸੇ ਆਉਗੇ, ਇੰਨੇ ਪੈਸੇ ਆਉਗੇ। ਉੱਥੇ ਤਾਂ ਉਹ ਸੁਣੀ ਗਿਆ ਵੀ ਜਦੋਂ ਹੁਣ ਆਪਾਂ ਬਾਹਰ ਵਪਾਰ ਕਰਦੇ ਹਾਂ, ਆਪਾਂ ਬਿਜ਼ਨਸ ਮਾਈਂਡਡ ਬੰਦੇ ਆ, ਜਦੋਂ ਬੰਦੇ ਉੱਠ ਕੇ ਚਲ ਗਏ ਨਾ, ਮੈਨੂੰ ਕਹਿੰਦਾ ਤੂੰ ਮੈਨੂੰ ਮਰਾਏਂਗਾ।
ਹੂੰ ਹੂੰ
ਮੈਂ ਕੀ ਹੋ ਗਿਆ, ਮੈਂ ਕੀ ਗਲਤ ਬੋਲਿਆ?
ਹੂੰ ਹੂੰ
ਕਹਿੰਦਾ ਜ਼ਿੰਦਗੀ 'ਚ ਗੁਰਦੁਆਰੇ ਆ ਕੇ ਪੈਸਾ ਸ਼ਬਦ ਨਹੀਂ ਇਸਤੇਮਾਲ ਕਰਨਾ, ਸੇਵਾ ਕਹਿੰਦਾ। ਮੈਂ ਹੈਰਾਨ ਹੋ ਗਿਆ।
ਹੂੰ ਹੂੰ
ਕਹਿੰਦਾ ਤੂੰ ਇਹਨਾਂ ਦੇ ਸਾਹਮਣੇ ਗੱਲਾਂ ਕਰੀ ਜਾਂਦਾ ਵੀ ਇੰਨਾ ਪੈਸਾ ਇਕੱਠਾ ਹੋ ਜਾਊਗਾ, ਤੂੰ ਕਹਿਣਾ ਰਾਜੇ ਸੇਵਾ, ਇੰਨੀ ਸੇਵਾ ਇਕੱਠੀ ਹੋ ਗਈ, ਇੰਨਾ ਹੋ ਗਿਆ।
ਹੂੰ ਹੂੰ
ਮਤਲਬ ਕਿ ਉਹਨਾਂ ਕੋਲ ਟਿਪੀਕਲ ਵਰਡ ਹੈ, ਉਹਨਾਂ ਨੂੰ ਇਹ ਪਤਾ ਬੰਦਿਆਂ ਨੂੰ ਇਮੋਸ਼ਨਲ ਬਲੈਕਮੇਲ ਕਿੱਦਾਂ ਕਰਨਾ, ਉਹਨਾਂ ਦਾ ਬਿਜ਼ਨਸ ਆ।
ਬਸ ਬਸ ਬਸ, ਕਿਹੜੀ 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 ਭਾਸ਼ਾ, ਵਪਾਰ ਵਾਲੀ ਭਾਸ਼ਾ ਆ ਖਾਸ ਜਿਹੜੀ ਵਰਤਣੀ ਆ ਉਹਨਾਂ ਨੇ।
ਮੇਰੇ ਕੋਲ ਬਹੁਤ ਭਾਜੀ, ਮੈਂ ਇਹਨਾਂ ਦੇ ਵਿੱਚ ਬਹੁਤ ਰਿਹਾ ਇੰਡੀਆ, ਮਤਲਬ ਕਿ ਇਹਨਾਂ ਦਾ ਗੱਲਾਂ ਹੀ ਛੱਡ ਦੋ, ਕਿਤੇ ਮੈਂ ਜਥੇਦਾਰ ਦੀਆਂ ਗੱਲਾਂ ਸੁਣਾਉਣ ਲੱਗ ਜਾਂ, ਕਿਹੜਾ ਮਸਲਾ ਕਿੱਦਾਂ, ਮਤਲਬ ਕਿਹੜੀ ਪੋਸਟ ਕਿੱਦਾਂ ਵਿਕਦੀ ਆ, ਵੀ ਰਹੇ ਰੱਬ ਦਾ ਨਾਂ ਇਹਨਾਂ ਦਾ, ਰੱਬ ਅੱਲਾ ਹੀ ਖੈਰ ਕਰਸੀ ਇਹਨਾਂ ਦਾ, ਕੁਛ ਨਹੀਂ ਹੋ ਸਕਦਾ।
ਨਾ ਨਾ, ਇਹ ਆਪੇ ਹੀ ਜਦੋਂ ਲੜਦੇ ਆ ਜੀ। ਹੁਣ ਸੁਖਵੀਰ ਨਾਲ ਲੜ ਕੇ ਹਰਪ੍ਰੀਤ ਕਹੀ ਜਾਂਦਾ ਮੈਂ ਇਹਨਾਂ ਦੇ ਭੇਦ ਦੱਸੂਗਾ, ਵੀ ਉਹਨੂੰ ਪੁੱਛੇ ਵੀ ਭਾਟੜਿਆ ਤੂੰ ਇਹਨਾਂ ਦਾ ਚਮਚਾ ਬਣ ਕੇ ਤੇਰੀ ਔਕਾਤ ਕੀ ਸੀ ਜਦ ਤੂੰ ਕਹਿੰਦਾ ਮੇਰੀ ਜਾਤ ਪਰਖਦੇ ਆ, ਜਦੋਂ ਤੈਨੂੰ ਜਥੇਦਾਰ ਬਣਾਇਆ ਉਦੋਂ ਤੈਨੂੰ ਚੇਤਾ ਨਹੀਂ ਆਇਆ ਵੀ ਮੇਰੀ ਜਾਤ ਕੀ ਆ?
ਜਿੱਦਣ ਉਹਨਾਂ ਨੇ ਦੋ ਕੁ ਬੁਰਕੀਆਂ ਪਾਤੀਆਂ, ਮੁੜ ਕੇ ਨੇ ਫੇਰ ਸਹੀ ਹੋ ਜਾਣਾ। ਇੱਕ ਗੱਲ ਆ, ਆਪਾਂ ਭਾਜੀ ਅਕਾਲੀਆਂ ਦੇ ਆਪਾਂ ਸਮਰਥਕ ਨਹੀਂ ਹੈਗੇ, ਸੁਖਬੀਰ ਹੋਲੋ ਕੋਈ ਹਾਲੋ, ਜਿਨ੍ਹਾਂ ਨੇ ਇੰਨੇ ਸਾਲ ਰਾਜ ਕੀਤਾ ਇਹਨਾਂ ਦੇ ਖਿਲਾਫ ਕੋਈ ਨਹੀਂ ਕੁਝ ਬੋਲ ਸਕਦਾ।
ਬਸ।
ਇਹ ਪਤੰਦਰਾਂ ਨੇ ਪਤਾ ਨਹੀਂ ਕਿਹਦੀਆਂ ਕਿੰਨੀਆਂ ਕਿੰਨੀਆਂ ਮੂਵੀਆਂ ਬਣਾ ਕੇ ਰੱਖੀਆਂ ਹੋਣੀਆਂ, ਇਹ ਸਿਰਫ ਫੋਕਾ ਹੀ ਭੌਂਕ ਸਕਦੇ ਆ।
ਨਹੀਂ ਨਹੀਂ, ਦੂਜੀ ਗੱਲ ਇੱਕ ਗੱਲ ਪੱਕੀ ਆ ਯਾਰ, ਮੈਨੂੰ ਜਦੋਂ ਨਾ ਇਹਨਾਂ ਦਾ ਵਿਹਾਰ ਦੇਖਦੇ ਮੈਂ ਕਹਿੰਦਾ ਸੁਖਵੀਰ ਇਹਨਾਂ ਨਾਲੋਂ ਬਹੁਤ ਚੰਗਾ ਆ,
ਮੈਂ ਤਾਂ ਆਪ ਕਹਿੰਦਾ ਹੁੰਦਾ ਜੀ ਸੁਖਬੀਰ, ਮੈਂ ਤਾਂ ਆਪ ਆਪੇ ਨਹੀਂ।
ਇਹਨਾਂ ਨਾਲ ਉਹ, ਕਿਉਂਕਿ ਰੱਜੇ ਜੇ ਕੋ ਫੜ ਮਾਰੀ ਆ ਤਾਂ ਉਹ ਕੋ ਚਾਰ ਪੈਸੇ ਵੀ ਆ ਜਾਣੀ, ਆਪਣੀ ਔਕਾਤ ਦੇ ਹਿਸਾਬ ਨਾਲ ਮਾਰੀ ਆ ਨਾ ਉਹਨੇ।
ਹਾਂ ਬਿਲਕੁਲ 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 ਬਿਲਕੁਲ।
ਹੁਣ
ਜਦੋਂ ਆਪਾਂ ਕਹਿੰਦੇ ਨਾ ਉੱਪਰ ਨੂੰ ਥੁੱਕਦੇ ਆ, ਆਪਣੇ ਮੂੰਹ ਤੇ ਗਿਰਦਾ ਜੀ।
ਹਰਪ੍ਰੀਤ ਕਹੀ ਜਾਂਦਾ ਅਸੀਂ ਚੋਣ ਨਿਸ਼ਾਨ ਵੀ ਖੋਹ ਲੈਣਾ, ਦਫ਼ਤਰ ਖੋਹ, ਵੀ ਤੇਰੀ ਕੀ ਔਕਾਤ, ਤੇਰੇ ਦੋ ਅਗਲੇ ਨੇ ਸਿੱਟਣੀਆਂ ਤੈਨੂੰ, ਤੂੰ ਕੁਸਖਣਾ ਨਹੀਂ ਤੈਨੂੰ ਉਹਨੇ ਜਾਣੀ। ਉਹ ਜਿਹੜੇ ਅਯਾਲੀ ਹੁਣੀ ਆ, ਰੱਖੜੀ ਹੁਣੀ ਆ, ਉਹਨੇ ਆਪਣੀ ਬਲਾ ਇਹਦੇ ਗਲ ਪਾਤੀ, ਮਰਿਆ ਸੱਪ ਇਹਦੇ ਗਲ ਪਾਤਾ ਵੀ ਮੂਹਰੇ ਬੋਲੀ ਬੋਲੀ ਜਾਊਗਾ, ਜਿੱਦਣ ਸਮਝੌਤਾ ਕਰਨਾ ਹੋਇਆ ਆਪਾਂ ਕਰ ਲਾਂਗੇ ਉਹਨਾਂ ਨਾਲ।
ਹਾਂਜੀ ਹਾਂ ਹਾਂ ਬਿਲਕੁਲ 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 ਏਦਾਂ ਹੀ ਹੋਣਾ ਜੀ।
ਹਾਂ ਵੀ ਤੈਨੂੰ ਸਮਝ ਹੀ ਨਹੀਂ ਆਈ, ਤੂੰ ਕਹਿ ਸਕੋ ਉਹਨਾਂ ਨੂੰ ਵੀ ਭਾਈ ਤੁਹਾਡੇ ਸਾਨਾਂ ਦੇ ਭੇੜ ਵਿੱਚ ਮੈਨੂੰ ਕਿਉਂ ਦਰੜਦੇ ਆ ਤੁਸੀਂ?
ਉਹਦਾ ਭਾਜੀ ਜਿੱਦਣ ਆਹ ਰਾਧਾ ਸੁਆਮੀਆਂ ਦਾ ਹੈੱਡ ਇਹਦੇ ਘਰ ਗਿਆ ਸੀ ਨਾ, ਉਦਣ ਹੀ ਜਿਨ੍ਹਾਂ ਦਾ ਮਾੜਾ ਮੋਟਾ ਦਿਮਾਗ ਕੰਮ ਕਰਦਾ ਉਦਣ ਹੀ ਗੇਮ ਸਮਝ ਆ ਗਈ ਸੀ ਵੀ ਹੁਣ ਬਲੀ ਦਾ ਬੱਕਰਾ ਬਣਾਉਣ ਲੱਗੇ, ਇਹਨੂੰ ਸਮਝ ਨਹੀਂ ਆਈ।
ਬਸ ਉਹ ਬਣਾ ਲਿਆ, ਸੱਚੀ ਬਣਾ ਲਿਆ। ਨਹੀਂ ਨਹੀਂ, ਕੋਈ ਸ਼ੱਕ ਨਹੀਂ। ਚਲੋ thank you, thank you ਜੀ, thank you ਜੀ, thank you.
ਚਲੋ ਲੋ ਹੋਰ ਗੱਲ, ਧੰਨਵਾਦ ਜੀ।
ਹਾਂਜੀ, ਤੁਸੀਂ WhatsApp ਤੋਂ ਆਉਣੇ ਰਾਂ ਜੀ?
ਹੈਲੋ,
ਹਾਂਜੀ,
ਗੁਰਫਤਿਹ ਭਾਜੀ।
ਗੁਰਫਤਿਹ ਜੀ।
ਵਾਕਈ ਜੀ ਤੁਹਾਡੀ ਠੀਕ ਹੈ ਗੱਲ, ਇਹ ਮਤਲਬ ਸੁਭਾਅ ਹੀ ਆ ਸਾਡਾ, ਸੁਭਾਅ ਦੇ ਵਿੱਚੋਂ ਹੀ ਸਾਰਾ ਕੁਝ ਹੋ ਰਿਹਾ। ਪਿਛਲੀ ਇਸ ਸੀਜ਼ਨ ਤੋਂ ਪਿੱਛੇ ਸਾਡੇ ਗੜੇ ਪੈ ਗਏ ਸੀ ਤੇ ਕਣਕ ਦਾ ਬਹੁਤ ਨੁਕਸਾਨ ਹੋਇਆ, ਤੇ ਜਿਹੜਾ ਆਪਣੇ ਪਿੰਡਾਂ ਵਾਲੇ ਬੰਦੇ ਹੁੰਦੇ ਆ ਉਹੀ ਅੱਜ ਤਾਂ ਉਹ ਹੜ੍ਹ ਪੀੜਤਾਂ ਦੀ ਸੇਵਾ ਲਈ ਵੀ ਮੂਹਰੇ ਆ।
ਹਾਂਜੀ। ਹੂੰ
ਉਦੋਂ ਜਿਨ੍ਹਾਂ ਦੇ ਕਣਕ ਸਾਂਭ ਲਈ, ਤੂੜੀ ਸਾਂਭ ਲਈ, ਉਹਨਾਂ ਨੇ ਵੀ ਪਟਵਾਰੀ ਨਾਲ ਮਿਲ ਮਿਲਾ ਕੇ ਆਪਦੇ ਲਿਖਵਾਤੇ ਖੇਤ, ਜਿਨ੍ਹਾਂ ਦਾ ਬਿਲਕੁਲ ਇੱਕ ਪੈਸੇ ਦਾ ਨੁਕਸਾਨ ਨਹੀਂ ਹੋਇਆ ਸੀ, ਉਹਨਾਂ ਨੇ ਪਟਵਾਰੀ ਨਾਲ ਹਿੱਸਾ ਕਰਕੇ ਤੇ ਬਿਲਕੁਲ ਇੱਕ ਪੈਸੇ ਦਾ ਜਿਨ੍ਹਾਂ ਦਾ ਨੁਕਸਾਨ ਨਹੀਂ, ਉਹ ਸਰਕਾਰੀ ਰਾਹਤ ਵੀ ਲੈ ਗਏ।
ਹੂੰ ਆਹ ਹੂੰ
ਉਹੀ ਬੰਦੇ ਅੱਜ ਮਤਲਬ ਹੜ੍ਹ ਪੀੜਤਾਂ ਦੀ ਸੇਵਾ ਲਈ ਵੀ ਮੂਹਰੇ ਲੱਗੇ ਹੋਏ ਆ ਵੀ ਅਸੀਂ ਹੜ੍ਹ ਪੀੜਤਾਂ ਦੀ ਸੇਵਾ ਕਰਦੇ ਹਾਂ।
ਜਿਹੜੇ ਪਾਰਟੀ ਵਾਲੇ ਸੀਗੇ, ਆਪ ਵਾਲਿਆਂ ਦੇ ਮੰਨ ਲਓ ਲਾ ਲਓ, ਉਹਨਾਂ ਨੇ ਐ ਵੀ ਆਪਦਾ ਅਸਰ ਰਸੂਖ ਵਰਤ ਕੇ ਆਪਦੇ ਆਪਦੇ ਲਿਖਵਾ ਲਏ। ਜਿਨ੍ਹਾਂ ਦੀ ਨੁਕਸਾਨ ਹੋਇਆ ਉਹ ਵਿਚਾਰੇ ਸਮਾਂ ਰਹਿ ਗਏ, ਤੇ ਜਿਨ੍ਹਾਂ ਦਾ ਪੈਸੇ ਦਾ ਨੁਕਸਾਨ ਨਹੀਂ ਹੋਇਆ ਉਹ ਸਾਰੇ ਆਪਦੇ ਆਪਦੇ ਸਰਕਾਰੀ ਰਾਹਤ ਵੀ ਲੈ ਗਏ। ਉਹੀ ਅੱਜ ਇਹਨਾਂ ਦਾ ਹੜ੍ਹ ਪੀੜਤਾਂ ਵਾਲੇ ਚ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਜੇ ਬੈਠੇ ਆ, ਬਾਕੀ ਦੇ ਪਿੰਡਾਂ ਵਾਲੇ ਆ ਕੇ 20-20 ਕਿਲੋਮੀਟਰ ਉਰੇ ਆ ਕੇ ਤੇ ਰੇਹੜੀਆਂ ਲੈ ਕੇ ਖੜੇ ਆ ਵੀ ਪੀੜਤਾਂ ਤੇ ਲੈ ਰਹੇ ਆ ਰਾਹਤਾਂ। ਇਹ ਸਾਡਾ ਪੰਜਾਬੀਆਂ ਦੇ ਵਾਕਈ ਸੁਭਾਅ ਦੇ ਵਿੱਚ ਲਾਲਚ ਹੈ ਜੀ,
ਉਹਨੇ ਨਾਲੇ ਅਗਲੇ ਨੂੰ ਪਤਾ ਆ ਜੀ, ਜਦੋਂ ਜਿਹੜੇ ਦੇਣੇ ਵਾਲੇ ਆ ਨਾ, ਜਦੋਂ ਉਹ ਕਾਹਲੇ ਹੋਣ,
ਲਾਲਚ ਮਾਰੇ ਸਾਰਾ ਕੁਝ ਕਰ ਰਹੇ ਆ ਜੀ।
ਫਿਰ ਜਿਹੜੇ ਲੈਣੇ ਵਾਲੇ ਆ ਉਹਨਾਂ ਨੂੰ ਹੁੰਦਾ ਵੀ ਕੋਈ ਗੱਲ ਨਹੀਂ ਤਾਂ ਕੀ ਆ,
ਠੀਕ ਹੈ ਜੀ, ਠੀਕ ਹੈ।
ਫ੍ਰੀ ਜੇ ਅਗਲਾ ਦੇ ਰਿਹਾ, ਹਟਦਾ ਹੀ ਨਹੀਂ ਜਿਹੜਾ ਅਗਲਾ, ਕੋਈ ਗੱਲ ਨਹੀਂ ਤਾਂ ਕੀ, ਰੱਖ ਲਓ ਇੱਥੇ ਖਲ ਖੂੰਜੇ ਕਿਤੇ।
ਹਾਂਜੀ ਹਾਂਜੀ।
ਠੀਕ ਆ ਵੀ ਇਹ ਇੱਦਾਂ ਉਹ ਚੀਜ਼ ਜਿਹੜੀ ਆ ਤੁਹਾਨੂੰ ਤੁਹਾਡੇ ਅੰਦਰ ਖਿਆਲ ਵੀ ਇਹ ਕਾਹਤੇ, ਮੈਂ ਤਾਂ ਹਮੇਸ਼ਾ ਸੋਚਦਾ ਹੁੰਨਾ ਵੀ ਜਦੋਂ ਕੋਈ ਗੱਲ ਹੁੰਦੀ ਆ ਤੁਹਾਡੇ ਅੰਦਰ ਦਇਆ ਕਾਹਤੇ ਆਉਂਦੀ ਆ, ਤਰਸ ਕਾਹਤੇ ਆਉਂਦਾ?
ਜੀ ਜੀ।
ਜੇ ਤੁਹਾਡਾ ਲਾਈਫ ਸਟਾਈਲ ਨਹੀਂ ਉਹ ਹੈਗਾ।
ਜੀ।
ਹੁਣ ਇੱਕ ਬੰਦਾ 10 ਥਾਹਾਂ ਤੋਂ ਲੁੱਟ ਕੇ ਖਾ ਰਿਹਾ ਆ,
ਜੀ,
ਇੱਕ ਨੂੰ ਦੇਖ ਕੇ ਕਿਸੇ ਨੂੰ ਕਹੇ ਹੈ ਹੈ ਵਿਚਾਰਾ, ਹੈ ਹੈ ਵਿਚਾਰਾ, ਵੀ ਤੂੰ ਜਿਹੜਾ ਦੁਕਾਨਦਾਰ ਨੂੰ ਧੋਖਾ ਦੇ ਕੇ ਆਇਆ
ਹਾਂਜੀ ਹਾਂਜੀ,
ਉੱਥੇ, ਜੇ ਤੇਰੇ ਅੰਦਰ ਏਦਾਂ ਤਰਸ ਹੁੰਦਾ ਫਿਰ ਤੂੰ ਕਹਿੰਦਾ ਮੇਰੇ ਹਿੱਸੇ ਦਾ ਬਹੁਤ ਆ ਇਹ ਬਸ।
ਠੀਕ ਹੈ ਜੀ, ਠੀਕ।
ਹੁਣ ਪਹਿਲਾਂ ਥਾਂ ਥਾਂ ਤੋਂ ਲੁੱਟ ਕੇ ਪਰਾਇਆ ਹੱਕ ਖਾ ਕੇ ਫਿਰ ਕਿਸੇ ਨੂੰ ਉਹਦੇ ਵਿੱਚੋਂ ਥੋੜਾ ਬਹੁਤਾ ਇਦਾਂ ਕਰਕੇ ਦੁਨੀਆ ਨੂੰ ਦਿਖਾਣਾ ਹੈ, ਸਾਤੋਂ ਨਹੀਂ ਦੇਖ ਹੁੰਦਾ ਬਈ ਏਦਾਂ ਆ ਤਾਂ ਮਾਲਕਾ ਬਹੁਤ ਧੱਕਾ, ਏਦਾਂ ਨਾ ਕਰ।